ਸਹੁੰ ਭਰਿਆ ਦੁਆਵਾਂ ਜਿਸ ਦਾ ਹਰ ਪਲ ਪੰਜਾਬ ਦੀ ਸੁੰਦਰਤਾ ਨੂੰ ਦਰਸਾਉਂਦਾ, ਪੰਜਾਬ ਦਾ ਹਰ ਸੋਹਣਾ ਬਣਾਉਣ ਦੀ ਸਮਰੱਥ ਹੈ।
ਤੁਸੀਂ ਡਾਕਟਰ ਹੋ ਜਾਂ ਤੁਸੀਂ Nature ਦੇ ਲਵਰ ਹੈਗੇ ਹੋ?
ਕਿਉਂ, ਦੋਨੋਂ ਨਹੀਂ ਹੋ ਸਕਦੇ?
ਨਹੀਂ ਹੋ ਸਕਦਾ, ਮੈਂ ਤਾਂ ਕਨਫਰਮ ਕਰ ਰਿਹਾ ਜੀ, ਟੂ ਇਨ ਵਨ।
ਦੇਖੋ ਜੀ, ਡਾਕਟਰੀ ਪ੍ਰੋਫੈਸ਼ਨ ਹੈ ਤੇ ਨੇਚਰ ਲਵਰ ਇੱਕ ਪੈਸ਼ਨ ਹੈ।
ਜੀ।
ਫੋਟੋਗ੍ਰਾਫੀ ਦਾ ਸ਼ੌਕ ਪਹਿਲੇ ਸੀਗਾ, ਪਰ ਕੋਵਿਡ ਜਾਂ ਵਿਹਲੇ ਬੈਠੇ, ਕਦੀ ਆਦਤ ਹੀ ਨਹੀਂ ਸੀ ਘਰ ਬੈਠਣ ਦੀ।
ਓਕੇ, ਬਿਲਕੁਲ।
ਫਿਰ ਆਪਣੇ ਲਾਨ 'ਚ ਪੰਛੀ ਦੇਖੇ, ਫਿਰ ਉੱਥੋਂ ਪੈਂਦਾ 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 ਹੁਣ ਪੈ ਗਿਆ। ਹੁਣ ਤੇ ਅਸੀਂ ਇੰਡੀਆ ਦਾ ਕਿਹੜਾ ਕਿਹੜਾ ਕੋਨਾ ਜਿਹੜਾ ਨਹੀਂ ਘੁੰਮਦੇ ਅਸੀਂ, ਜਸਟ ਫਾਰ ਦਿਸ। ਇੱਕ ਸਾਲ ਉੱਥੇ ਪਾਣੀ ਆਉਂਦਾ, ਅਗਲੀ ਵਾਰ ਉੱਥੇ ਖੇਤੀ ਕੀਤੀ ਹੁੰਦੀ ਹੈ, ਰਿਕਲੇਮ ਹੋ ਜਾਂਦੀ ਹੈ।
ਓਹੋ, ਓਕੇ,
ਸੋ ਇਹ ਥੋੜਾ ਜਿਹਾ ਇਹਨਾਂ ਨੂੰ ਵੀ, ਅਗਰ ਤੁਸੀਂ ਇਹਨਾਂ ਦੀ ਲਾਈਫ ਦੇਖੋ ਨਾ ਪੰਛੀਆਂ ਦੀ, ਬੜੀ ਇੰਟਰਸਟਿੰਗ ਹੈ। ਪ੍ਰਵਾਸੀ ਪੰਛੀ ਆਉਣਗੇ ਜਿਹੜੇ, ਹਾਂ, ਜਿਹੜੇ ਯੂਰਪ ਤੋਂ, ਸਾਈਬੇਰੀਆ ਤੋਂ ਹੁਣ ਉਹ ਇੱਥੇ ਆਉਂਦੇ ਨੇ, ਇੱਥੇ ਠੰਡ।
ਅੱਛਾ, LUDHIANA 'ਚ ਵੀ ਆਉਂਦੇ?
ਹਾਂਜੀ ਹਾਂਜੀ ਹਾਂਜੀ, ਆਹ ਦੇਖੋ, ਆਹ ਦੇਖੋ, ਇਹ ਉਹਨਾਂ ਦੇ ਵਿੱਚੋਂ ਹੀ ਜਾ ਰਹੀਆਂ ਬੱਤਖਾਂ।
ਹਾਂਜੀ, ਓਕੇ,
ਹਾਂ।
ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਵਰਲਡਸ ਰਿਵਰ ਡੇ ਹੈਗਾ, ਬਾਈ ਸੈਪਟੈਂਬਰ ਦੋ ਹਜ਼ਾਰ ਚੌਵੀ। ਕਰੀਬੀ ਸੱਤ ਕਿਲੋਮੀਟਰ ਦੇ ਕਿਸੇ ਵੀ ਡਿਸਟੈਂਸ ਤੋਂ ਆਪਾਂ ਅਗਰ ਐਗਰੀਕਲਚਰਲ ਯੂਨੀਵਰਸਿਟੀ ਨੂੰ ਲੈਂਡਮਾਰਕ ਬਣਾ ਲਈਏ, ਉਹ ਤੋਂ ਰਿਵਰ ਸਤਲੁਜ ਦਾ ਕੰਢਾ, ਜਿੱਥੇ ਖਾਸ ਕਰਕੇ ਇਸ ਵੇਲੇ ਅਸੀਂ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ
ਵਿੱਚ ਖੜੇ ਆ।
ਹਾਂ। ਵਰਲਡ ਰਿਵਰਸ ਡੇ ਤੇ ਜਿਹੜਾ ਦੋ ਹਜ਼ਾਰ ਚੌਵੀ ਦਾ ਵਰਲਡ ਰਿਵਰਸ ਡੇ ਦਾ ਥੀਮ ਹੈ ਵਾਟਰਵੇਜ਼ ਆਫ ਲਾਈਫ, ਉਹ ਇਹ ਡਿਪਿਕਟ ਕਰਦਾ ਹੈ ਵੀ ਜਿਹੜੀ ਰਿਵਰ ਹੈ ਉਹ ਇੱਕ ਲਾਈਫ ਲਾਈਨ ਹੈ ਹਿਊਮੈਨਿਟੀ ਦੀ। ਵੀ ਤੁਸੀਂ ਸਹਿਮਤ ਸ਼ਾਮ ਨੂੰ ਰੈਸਟੋਰੈਂਟਸ, ਪਬਸ ਦੇ ਵਿੱਚ ਜਾਂਦੇ ਹੋ, enjoy your life, but spend your time, quality time, because you are blessed being citizens of Ludhiana to have so beautiful surroundings of river Satluj.
Nature
I would not say with that ਇਹ ਇਹਨੂੰ ਆਪਾਂ ਗੋਆ ਦੀ ਬੀਚ ਸਮਝ ਲਈਏ, ਬਟ ਕਿਸੇ ਗੋਆ ਦੀ ਬੀਚ ਤੋਂ ਘੱਟ ਵੀ ਨਹੀਂ।
ਬਿਲਕੁਲ ਘੱਟ ਵੀ ਨਹੀਂ ਹੈ, ਬਿਲਕੁਲ, ਬਹੁਤ ਅੱਛੇ
ਲੇਕਿਨ ਅਨਫੋਰਚੂਨੇਟ ਪਾਰਟ is that ਸਾਡੇ ਜਿਹੜੇ LUDHIANA ਦੇ ਸਿਟੀਜ਼ਨਸ ਨੇ, ਉਹਨਾਂ ਨੂੰ ਇਸ ਬਾਰੇ ਅਵੇਅਰਨੈਸ ਨਹੀਂ ਹੈਗੀ।
ਅਜੇ ਵੀ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਕੀ ਪਰਮਿਸ਼ਨ ਕਿਤੇ ਇੰਡੀਆ ਦੇ ਵਿੱਚ natural locations across the world ਚਲੇ ਜਾਓ, ਜਿੱਥੇ ਵੀ ਨੇਚਰ ਪ੍ਰੀਜ਼ਰਵਡ ਆ, ਉੱਥੇ ਅਗਰ ਕੋਈ ਵਾਈਲਡ ਲਾਈਫ ਦੀ ਹੈ ਤਾਂ ਉੱਥੇ ਹੈ, because this is not a wildlife area mark, so you can go.
ਜੀ,
ਇੱਥੇ ਦੀ ਗੱਲ ਹੈ ਜੀ, ਇੱਥੇ ਬਰਡ ਇੱਕ ਹੁੰਦੇ ਸਪੂਨਬਿਲਸ ਤੇ ਉਹ ਜ਼ਿਆਦਾ ਦਿਖਦੇ ਨਹੀਂ ਹੈਗੇ।
ਓਕੇ,
ਅੱਜ ਵੀ ਦੇਖੋ ਤਿੰਨ ਚਾਰ ਹੈਗੇ ਇੱਥੇ। ਉਹਨਾਂ ਦਾ ਫਲੌਕ ਕਰੀਬ ਤੀਹ ਬਰਡਸ ਦਾ ਇਕੱਠੇ ਇਸ ਇੱਥੇ ਦੇਖਿਆ ਸੀਗਾ, ਵਿਚ ਵਾਸ ਵੈਰੀ ਰੇਅਰ।
ਇਹ ਇਹ ਰਿਵਰਸ ਨੇ ਨਾ, ਇਹ ਹਾਈਵੇਜ਼ ਨੇ ਬਰਡ ਲਈ। ਜਿਹੜਾ ਬਰਡ ਆਂਦਾ ਨਾ, ਉਹ ਇਹਨਾਂ ਨੂੰ ਫੋਲੋ ਕਰਦਾ ਆਂਦਾ। ਸੋ ਸਾਨੂੰ ਇਸ ਜਗ੍ਹਾ ਤੇ ਕਈ ਐਸੇ ਰੇਅਰ ਬਰਡ ਮਿਲੇ ਆ ਜਿਨ੍ਹਾਂ ਦੀ ਸ਼ਾਇਦ ਇੱਕੋ ਵਾਰ ਅੱਜ ਤੱਕ ਫਾਈਂਡਿੰਗ ਹੋਈ ਹੈ।
ਬਿਲਕੁਲ ਠੀਕ ਹੈ।
Jan Hetaishi, ਟੀ ਆਰ ਪੀ नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇੱਕ ਵਾਰੀ ਫੇਰ ਸ਼ਹਿਰ LUDHIANA, ਜਿਹੜਾ ਕਿ ਕਹਿਣ ਨੂੰ ਕਾਰੋਬਾਰੀ ਸ਼ਹਿਰ ਹੈ, ਪਰ ਇਸ ਸ਼ਹਿਰ 'ਚ ਸਾਹਿਰ ਲੁਧਿਆਣਵੀ ਵਰਗੇ ਵੀ ਹੋਏ ਹੈ। ਸੋ ਲੁਧਿਆਣੇ ਸ਼ਹਿਰ ਨੂੰ ਕੱਲਾ ਜੇ ਆਪਾਂ ਗੱਲ ਕਰੀਏ ਤੇ ਕੱਲਾ ਕਾਰੋਬਾਰੀ ਨਹੀਂ, BUSSINESMAN ਜਾਂ ਐਂਟਰਪ੍ਰੈਨਿਓਰ ਸਿਟੀ ਨਹੀਂ, ਬਲਕਿ ਇੱਥੇ ਬਹੁਤ ਸਾਰੇ ਇਸ ਸ਼ਹਿਰ ਦੀ ਦੇਣ ਹੈ। ਬਾਲੀਵੁੱਡ ਤੋਂ ਲੈ ਕੇ ਸੰਗੀਤ ਦੀ ਦੁਨੀਆ ਦੇ ਵਿੱਚ ਬਹੁਤ ਸਾਰੇ ਕਲਾਕਾਰ ਹੋਏ ਆ। ਸੋ ਇੱਦਾਂ ਹੀ ਕੁਝ ਹੋਰ ਵੀ ਸੱਜਣ ਹੈਗੇ ਆ ਜਿਹੜੇ ਸਾਡੇ ਨਾਲ ਹੋਰ ਵੀ ਅਲੱਗ-ਅਲੱਗ ਕਲਾਵਾਂ ਦੇ ਵਿੱਚ ਆਪਣੀ ਮਹਾਰਤ ਰੱਖਦੇ ਆ। ਅੱਜ ਵਰਲਡ ਰਿਵਰ ਡੇ ਤੇ ਅਸੀਂ ਪਹੁੰਚੇ ਹਾਂ LUDHIANA ਦੇ ਸਤਲੁਜ ਦੇ ਕੰਢੇ ਤੇ। ਤੁਸੀਂ ਦੇਖ ਸਕਦੇ ਹੋ ਸਤਲੁਜ ਰਿਵਰ ਦੇ ਹਾਲਾਤ ਤਾਜ਼ਾ, ਔਰ ਅਸੀਂ ਇਸ ਟਾਈਮ ਖੜੇ ਵੀ ਹਾਂ ਤੇ ਸਤਲੁਜ ਰਿਵਰ ਦੇ ਇੱਕ ਤਰ੍ਹਾਂ ਦੇ ਬਿਲਕੁਲ ਸ਼ੋਰਸ ਤੇ ਖੜੇ ਹਾਂ, ਕਿਨਾਰਿਆਂ ਤੇ ਖੜੇ ਹਾਂ, ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿੱਦਾਂ ਦੀ ਰਿਵਰ ਦੇ ਕੀ ਹਾਲਾਤ ਹੈ ਤਾਜ਼ਾ, ਕਿੰਨੀਆਂ ਕੁ ਨਦੀਆਂ ਰਹਿ ਗਈਆਂ, ਕਿੰਨਾ ਕੁ ਪਾਣੀ ਰਹਿ ਚੁੱਕਾ ਇਹਦੇ ਵਿੱਚ ਔਰ ਕਿੱਦਾਂ ਦੇ ਹਾਲਾਤ ਹੈ ਤਾਜ਼ਾ, ਜ਼ਮੀਨੀ ਹਕੀਕਤ ਦੇਖ ਰਹੇ ਹੋ। ਤੇ ਇੱਥੇ ਹੀ ਸਾਨੂੰ ਮਿਲਦੇ ਨੇ ਤਿੰਨ ਦੋਸਤ ਜਿਹੜੇ ਕਿ ਪੈਸ਼ਨ, ਅਸੀਂ ਕਿਹਾ ਨਾ ਪੈਸ਼ਨ ਦੀ ਕਮੀ ਨਹੀਂ ਹੈ ਲੁਧਿਆਣੇ ਦੇ ਵਿੱਚ, ਤੋਂ ਇੱਕ ਡਾਕਟਰ, ਇੱਕ ਐਡਵੋਕੇਟ, ਇੱਕ ਹੋਟਲਰ। ਸੋ ਜਾਣਦੇ ਹਾਂ ਕੌਣ ਹੈਗੇ ਆ ਤੇ ਅੱਜ ਇੱਥੇ ਵਰਲਡ ਰਿਵਰਸ ਡੇ ਤੇ ਪਹੁੰਚੇ ਹੋਏ ਆ ਤੇ ਕੀ ਇਹਨਾਂ ਦਾ ਅੱਜ ਦਾ ਇੱਥੇ ਦਾ ਪੈਸ਼ਨ ਹੈ, ਕੀ ਰਿਵਰ ਦੇਖਣ ਪਹੁੰਚੇ ਆ ਜਾਂ ਕੀ ਕਰਨ ਆਏ ਆ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਮੈਂ ਡਾਕਟਰ ਵਿਵੇਕ ਸੱਗੜ, ਡੈਂਟਿਸਟ ਹਾਂ ਜੀ।
ਜੀ
ਤੇ ਬੇਸਿਕਲੀ ਤੇ ਅਸੀਂ ਨੇਚਰ ਚਾਹੁੰਦੇ ਹਾਂ ਜੀ, ਸਵੇਰੇ ਕੋਸ਼ਿਸ਼ ਕਰੀਦੀ ਹੈ ਰੋਜ਼ ਆਈਏ।
ਜੀ। ਨਹੀਂ, ਤੁਸੀਂ ਡਾਕਟਰ ਹੋ ਜਾਂ ਤੁਸੀਂ Nature ਦੇ ਲਵਰ ਹੈਗੇ ਹੋ?
ਕਿਉਂ, ਦੋਨੋਂ ਨਹੀਂ ਹੋ ਸਕਦੇ?
ਨਹੀਂ ਹੋ ਸਕਦਾ, ਮੈਂ ਤਾਂ ਕਨਫਰਮ ਕਰ ਰਿਹਾ ਜੀ, ਕੋਈ ਨਵਾਨਾ
ਦੇਖੋ ਜੀ, ਡਾਕਟਰੀ ਪ੍ਰੋਫੈਸ਼ਨ ਹੈ ਤੇ ਨੇਚਰ ਲਵਰ ਇੱਕ ਪੈਸ਼ਨ ਹੈ।
ਜੀ। ਨਹੀਂ, ਸਵੇਰੇ ਲਗਭਗ ਛੇ ਵਜੇ ਤੁਸੀਂ ਇੱਥੇ ਪਹੁੰਚ ਵੀ ਗਏ ਹੋ ਤਾਂ ਕਿੰਨੇ ਵਜੇ ਉੱਠੇ ਹੋਵੋਗੇ ਤੇ ਇੱਥੇ ਪਹੁੰਚ ਕੇ ਔਰ ਬੈਸਟ ਸਮਾਈਲਿੰਗ ਦੇ ਨਾਲ ਇੱਥੇ ਆਪਾਂ ਖੜੇ ਆ, ਮੱਥੇ ਤੇ ਕੋਈ ਤੀੜੀਆਂ ਵੀ ਨਹੀਂ ਹੈਗੀਆਂ, ਤੇ ਇਹ ਮਤਲਬ ਵਰਲਡ ਰਿਵਰ ਡੇ।
ਉਮਰ ਉਮਰ ਨਾਲ ਤੀੜੀਆਂ ਤੇ ਆਈ ਜਾਂਦੀਆਂ ਜੀ ਮੱਥੇ ਤੇ।
ਨਹੀਂ ਨਹੀਂ, ਪਰ ਹਜੇ ਨਹੀਂ ਆਈਆਂ, ਬੇਫਿਕਰ ਰਹੋ ਤੁਸੀਂ ਜੀ।
ਨਹੀਂ ਨਹੀਂ, ਦੇਖੋ, ਸਵੇਰੇ ਉੱਠ ਕੇ ਆਉਣਾ, ਨਾਲ ਤੁਹਾਡੀ ਡੇਲੀ ਦੀ ਸੈਰ ਹੋ ਜਾਂਦੀ ਹੈ, ਨਾਲ ਆ ਕੇ Nature ਨੂੰ ਇੰਜੋਏ ਕਰੋ।
ਅੱਛਾ,
ਇਹ ਆਪਣੇ ਸ਼ਹਿਰਾਂ 'ਚ ਕਿੱਥੇ ਮਿਲਦਾ ਹੈਗਾ? ਇੱਥੇ ਅਸੀਂ ਤਾਂ ਪੰਛੀ ਦੇਖਣ ਆਉਂਦੇ ਹਾਂ ਜੀ, ਪੰਛੀਆਂ ਦੀ ਫੋਟੋ ਖਿੱਚਣ ਆਉਂਦੇ ਹਾਂ।
Very good. Doctor ਸਾਹਿਬ, ਸਾਨੂੰ ਤੁਹਾਡਾ ਇਹ ਹੁਨਰ ਪਤਾ ਹੀ ਨਹੀਂ ਸੀਗਾ, ਤੇ ਇਹ ਮਤਲਬ ਕਦੋਂ ਤੋਂ ਇਹ ਸ਼ੌਂਕ ਜਾਗਿਆ?
ਸੋ ਇਹ ਕੋਵਿਡ 'ਚ ਜੀ, ਕੋਵਿਡ 'ਚ ਫੋਟੋਗ੍ਰਾਫੀ ਦਾ ਸ਼ੌਕ ਪਹਿਲੇ ਸੀਗਾ, ਪਰ ਕੋਵਿਡ 'ਚ ਵਿਹਲੇ ਬੈਠੇ, ਕਦੀ ਆਦਤ ਹੀ ਨਹੀਂ ਸੀ ਘਰ ਬੈਠਣ ਦੀ।
ਅੱਛਾ ਜੀ, ਓਕੇ, ਬਿਲਕੁਲ।
ਫਿਰ ਆਪਣੇ ਲਾਨ 'ਚ ਪੰਛੀ ਦੇਖੇ, ਫਿਰ ਉੱਥੋਂ ਪੈਂਦਾ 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 ਹੁਣ ਪੈ ਗਿਆ। ਹੁਣ ਤੇ ਇਸ ਲਈ ਇੰਡੀਆ ਦਾ ਕਿਹੜਾ ਕਿਹੜਾ ਕੋਨਾ ਜਿਹੜਾ ਨਹੀਂ ਘੁੰਮਦੇ ਅਸੀਂ, ਜਸਟ ਫਾਰ ਦਿਸ ਸਾਡੇ।
ਅੱਛਾ ਜੀ, ਅੱਛਾ, ਸਾਨੂੰ ਲੱਗਿਆ ਕੰਪਲੈਕਸ ਦੇ ਰਹੇ ਹੋ ਤੁਸੀਂ ਸਾਨੂੰ।
ਹਾਂ, ਨਹੀਂ ਸਰ,
ਪਹਿਲਾਂ ਤਾਂ ਸਾਨੂੰ ਲੱਗਿਆ, ਸਾਨੂੰ ਅੱਜ ਤੱਕ ਦੱਸਿਆ ਸੀ ਕਿ ਸੈਰ ਕਰਨ ਲਈ ਰੋਜ਼ ਗਾਰਡਨ, ਰੱਖ ਬਾਗ ਜਾਂ ਪੀਏਯੂ ਜਾਈਦਾ ਹੈ। ਹੁਣ ਤੁਹਾਡੇ ਵਰਗੇ ਅਸੀਂ ਉਹ ਕਹਿੰਦੇ ਨਾ ਜ਼ਿਆਦਾ ਜਿਹੜੇ ਪੜ੍ਹੇ ਲਿਖੇ ਆ ਉਹ ਕੰਪਲੈਕਸ ਹੀ ਦਿੰਦੇ ਆ ਹੈ, ਤਾਂ ਹੁਣ ਤੁਸੀਂ ਦੱਸਤਾ ਕਿ ਆ ਇੱਥੇ ਰਿਵਰ ਦੇ ਕੰਢੇ ਆ ਜਾਓ ਸੈਰ ਕਰਨ, ਅਸੀਂ ਇੱਥੇ ਆਉਂਦੇ ਆ।
ਨਹੀਂ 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 ਸਰ, ਨਹੀਂ ਨਹੀਂ ਸਰ,
ਮਤਲਬ ਇਹ ਇੱਕ ਨਵਾਂ ਟ੍ਰੈਂਡ ਚਲਾਉਣ ਦੀ ਕੋਸ਼ਿਸ਼ ਕੀਤਾ ਜਾ ਰਿਹਾ।
ਨਹੀਂ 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 ਸਰ, ਅਸੀਂ ਤਾਂ ਚਾਹੁੰਦੇ ਹਾਂ ਕਿ ਜਿੰਨੇ ਜ਼ਿਆਦਾ ਨੇਚਰ ਲਵਰਸ ਜਾਂ ਬਰਡ ਲਵਰਸ ਬਣਨਗੇ।
ਠੀਕ ਹੈ ਸਰ। ਅੱਛਾ,
ਹੁਣ ਤੁਸੀਂ ਗੱਲ ਕੀਤੀ ਹੈ ਆਪਣੀ ਰਿਵਰ ਡੇ ਦੇ ਉੱਤੇ, ਹੁਣ ਜਿਹੜੀ ਇਹਨਾਂ ਦੀ ਹੈਬਿਟੇਟ ਹੈ ਉਹ ਤਾਂ ਵੈਸੇ ਹੀ ਖਤਮ ਹੋਈ ਜਾ ਰਹੀ ਹੈ ਪੰਛੀਆਂ ਦੀ।
ਬਿਲਕੁਲ ਬਿਲਕੁਲ।
ਕਿੱਥੇ ਕੋਈ ਸੈਂਡ ਮਾਈਨਿੰਗ ਹੋ ਰਹੀ ਹੈ, ਕਿੱਥੇ ਜਗ੍ਹਾ ਮੱਲੀ ਜਾ ਰਹੀ ਹੈ।
ਹੂੰ,
ਉਹ ਮੈਂ ਦੇਖਿਆ ਕਈ ਜਗ੍ਹਾ, ਅਸੀਂ ਅਸੀਂ ਤਿੰਨ ਕੁ ਸਾਲ ਤੋਂ ਦੇਖਦੇ ਹਾਂ, ਇੱਕ ਸਾਲ ਉੱਥੇ ਪਾਣੀ ਆਉਂਦਾ, ਅਗਲੀ ਵਾਰ ਉੱਥੇ ਖੇਤੀ ਕੀਤੀ ਹੁੰਦੀ ਹੈ, ਰਿਕਲੇਮ ਹੋ ਜਾਂਦੀ ਹੈ।
ਓਹੋ, ਓਕੇ
ਸੋ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਵੀ, ਅਗਰ ਤੁਸੀਂ ਇਹਨਾਂ ਦੀ ਲਾਈਫ ਦੇਖੋ ਨਾ ਪੰਛੀਆਂ ਦੀ, ਬੜੀ ਇੰਟਰਸਟਿੰਗ ਹੈ, ਬਹੁਤ ਇੰਟਰਸਟਿੰਗ ਹੈ।
ਜੀ, ਬਿਲਕੁਲ ਠੀਕ।
ਹਾਂ,
ਸੇ ਕਿੰਨੇ ਕੁ ਤਰ੍ਹਾਂ ਦੇ ਪੰਛੀ ਇੱਥੇ ਜਿਵੇਂ ਤੁਸੀਂ ਹੁਣ ਹੈਗੇ ਹੋ, ਮੈਨੂੰ ਲੱਗਦਾ
ਆਪਣੇ ਆਪਣੇ LUDHIANA ਦੇ ਵਿੱਚ ਜੀ ਚਾਰ ਸੌ ਤੋਂ ਉੱਤੇ ਡਿਫਰੈਂਟ ਵੈਰਾਈਟੀ ਹੈ ਪੰਛੀ।
ਪੰਛੀਆਂ ਦੀ?
ਹਾਂਜੀ, ਤੇ ਹੁਣ ਜਿਹੜਾ ਸੀਜ਼ਨ ਜਿਵੇਂ ਹੁਣ ਸ਼ੁਰੂ ਹੋ ਰਿਹਾ ਹੈ, ਹੁਣ ਹੁਣ ਆਪਣੇ ਪ੍ਰਵਾਸੀ ਪੰਛੀ ਆਉਣਗੇ ਜਿਹੜੇ, ਹਾਂ, ਜਿਹੜੇ ਯੂਰਪ ਤੋਂ, ਸਾਈਬੇਰੀਆ ਤੋਂ ਹੁਣ ਉਹ ਇੱਥੇ ਆਉਂਦੇ ਨੇ, ਇੱਥੇ ਠੰਡ।
ਜੀ। ਅੱਛਾ, LUDHIANA 'ਚ ਵੀ ਆਉਂਦੇ?
ਹਾਂਜੀ ਹਾਂਜੀ ਹਾਂਜੀ, ਆਹ ਦੇਖੋ, ਆਹ ਦੇਖੋ, ਇਹ ਉਹਨਾਂ ਦੇ ਵਿੱਚੋਂ ਹੀ ਜਾ ਰਹੀਆਂ ਬੱਤਖਾਂ।
ਹਾਂਜੀ, ਓਕੇ।
ਹਾਂ, ਇਹ ਆਉਣ ਵਾਲੀਆਂ।
ਮਤਲਬ ਤੁਸੀਂ ਮਤਲਬ ਅਸੀਂ ਤੁਹਾਨੂੰ ਡਾਕਟਰ ਸਮਝਦੇ ਸੀ, ਪਰ ਵਾਕਈ ਡਾਕਟਰੀ ਪੇਸ਼ਾ ਹੀ ਹੁੰਦਾ, ਉੜਦਾ ਪੰਛੀ ਵੀ ਦੱਸ ਦਿੰਦੇ ਆ ਯੂਰਪੀਅਨ ਹੈ ਕਿ ਅਮਰੀਕਨ ਹੈ।
ਨਹੀਂ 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 ਨਹੀਂ,
ਬਿਲਕੁਲ ਠੀਕ ਹੈ ਸਰ, ਅਸੀਂ ਇਸ ਡਿਸਕਲੇਮਰ ਹੈ ਜੀ, ਅਸੀਂ ਤੁਹਾਨੂੰ ਚੈਲੰਜ ਵੀ ਨਹੀਂ ਕਰ ਸਕਦੇ, ਸਾਡੀ ਇੰਨੀ ਸਾਡੀ ਇੰਨੀ ਉਹ ਨੌਲੇਜ ਹੀ ਇੰਨੀ।
ਅਸੀਂ ਚੈਲੰਜ ਨਹੀਂ ਨਹੀਂ ਅਸੀਂ ਸਾਡਾ ਤੇ ਇਹ
ਅਸੀਂ ਆਪ ਕੈਮਰੇ ਦੇ ਅੱਗੇ ਦੇਖੋ ਸਰ, ਅਸੀਂ ਆਪ ਕੈਮਰੇ ਅੱਗੇ ਮੰਨ ਰਹੇ ਹਾਂ ਇਹ ਡਾਕਟਰ ਸਾਹਿਬ ਹੈਗੇ, ਸਾਡੀ ਇੰਨੀ ਨੌਲੇਜ ਨਹੀਂ, ਅਸੀਂ ਉੜਦੇ ਪੰਛੀ ਨੂੰ ਦੇਖ ਕੇ ਦੱਸ ਦਈਏ ਇਹ ਯੂਰਪੀਅਨ ਹੈ ਜਾਂ ਇੰਡੀਅਨ ਹੈਗਾ, ਅਸੀਂ ਕਬੂਲ ਕਰਦੇ ਹਾਂ।
ਨਹੀਂ, ਉਹ ਨਹੀਂ ਨਹੀਂ
ਤੋ ਗੱਲਬਾਤ ਕਰਦੇ ਹਾਂ ਹੁਣ ਐਡਵੋਕੇਟ ਸਾਹਿਬ ਨਾਲ। ਐਡਵੋਕੇਟ ਸਾਹਿਬ, ਤੁਹਾਡਾ ਨਾਮ ਐਡਵੋਕੇਟ ਹਰਪ੍ਰੀਤ ਸੰਧੂ ਹੈ, ਤੁਸੀਂ ਕਦੀ ਐਡਵੋਕੇਟੀ ਦੀ ਤਾਂ ਸਾਡੇ ਨਾਲ ਗੱਲ ਹੀ ਨਹੀਂ ਕਰਦੇ, ਤੁਸੀਂ ਹਮੇਸ਼ਾ ਕਦੀ ਵਰਲਡ ਦੀ, ਕਦੀ ਇੰਨਾ ਟਾਈਮ ਕਿੱਥੋਂ ਕੱਢਦੇ ਹੋ? ਮਤਲਬ ਇੰਨਾ ਜਨੂਨ ਵੀ ਹੁੰਦਾ ਬੰਦੇ 'ਚ।
ਦੇਖੋ ਜੀ, ਪਹਿਲਾਂ ਤਾਂ ਮੈਂ ਅੱਜ ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਵਰਲਡਸ ਰਿਵਰ ਡੇ ਹੈਗਾ, ਬਾਈ ਸੈਪਟੈਂਬਰ ਦੋ ਹਜ਼ਾਰ ਚੌਵੀ, ਐਂਡ ਮੈਂ ਆਪਣੇ ਬਹੁਤ ਹੀ ਕਰੀਬੀ ਦੋਸਤ ਡਾਕਟਰ ਵਿਵੇਕ ਸੱਗੜ ਸਾਹਿਬ ਨਾਲ, ਜੋ ਮੇਰੇ ਨੇਬਰ ਵੀ ਨੇ ਔਰ ਸਾਡੇ ਲੁਧਿਆਣੇ ਜ਼ਿਲ੍ਹੇ ਦੇ, ਪੰਜਾਬ ਸੂਬੇ ਦੇ ਨਾਮੀ ਡੈਂਟਲ ਡਾਕਟਰ ਨੇ, ਜਿਨ੍ਹਾਂ ਦਾ ਇੱਕ ਬੜਾ ਵੱਡਾ ਪੈਸ਼ਨ ਫੋਟੋਗ੍ਰਾਫੀ ਦਾ ਹੈਗਾ ਔਨ ਬਰਡਸ।
ਜੀ। ਅੱਛਾ, ਮੈਨੂੰ ਲੱਗਿਆ ਕਹਿਣ ਲੱਗੇ ਕਿ ਜਿਨ੍ਹਾਂ ਦਾ ਬਹੁਤ ਵੱਡਾ ਪੈਸ਼ਨ ਹੈਗਾ ਲੋਕਾਂ ਦੇ ਦੰਦ ਕਢਾਉਣਾ।
<laughs> ਤੇ ਮੈਂ ਬਤੌਰ ਲੀਗਲ ਪ੍ਰੋਫੈਸ਼ਨ ਦੇ ਵਿੱਚ, ਜਿੱਦਾਂ ਤੁਸੀਂ ਬੜਾ ਅੱਛਾ ਮੈਨੂੰ ਗੱਲ ਕੀਤੀ ਹੈ, ਲਾਅ ਦਾ ਜਿਹੜਾ ਪ੍ਰੋਫੈਸ਼ਨ ਹੈ, ਤੁਹਾਨੂੰ ਪਤਾ ਦੈਟ ਉਹ ਸਹਿਮਤ ਹੁੰਦਾ ਕੋਰਟ ਰੂਮ ਦੇ ਵਿੱਚ, ਉਹ ਕੋਰਟ ਇਜਾਜ਼ਤ ਨਹੀਂ ਦਿੰਦੀ ਵੀ ਆਪਾਂ ਉਸ ਦੀ ਦਲੀਲਾਂ ਜਿਹੜੀਆਂ ਬਾਹਰ ਕਰੀਏ, ਕਿਉਂਕਿ ਕਿਸੇ ਦੇ ਇੱਕ ਕੌਨਫੀਡੈਂਸ਼ੀਅਲ ਕੇਸ ਹੁੰਦਾ ਆ।
ਡੈਂਟਲ ਹੈਗੇ ਨਾ ਜੀ। ਬਿਲਕੁਲ, ਉਹ ਤੁਸੀਂ ਬੰਨ ਕੇ ਰਹਿ ਨਹੀਂ ਸਕਦੇ।
That is the prerogative of the honourable court.
ਨਹੀਂ ਤਾਂ ਬਿਲਕੁਲ
ਮੈਂ ਅੱਜ ਖਾਸ ਕਰਕੇ ਲੁਧਿਆਣੇ ਦੇ ਸਤਿਕਾਰਯੋਗ ਵਸਨੀਕਾਂ ਨੂੰ ਇਹ ਦੱਸਣਾ ਚਾਹੁੰਦਾ ਵੀ LUDHIANA ਸ਼ਹਿਰ is blessed to have river Sutlej adjacent at a crow's flight.
ਬਿਲਕੁਲ
ਕਰੀਬੀ ਸੱਤ ਕਿਲੋਮੀਟਰ ਦੇ ਕਿਸੇ ਵੀ ਡਿਸਟੈਂਸ ਤੋਂ ਆਪਾਂ ਅਗਰ ਐਗਰੀਕਲਚਰਲ ਯੂਨੀਵਰਸਿਟੀ ਨੂੰ ਲੈਂਡਮਾਰਕ ਬਣਾ ਲਈਏ, ਉਹ ਤੋਂ ਰਿਵਰ ਸਤਲੁਜ ਦਾ ਕੰਢਾ, ਜਿੱਥੇ ਖਾਸ ਕਰਕੇ ਇਸ ਵੇਲੇ ਅਸੀਂ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਆ, ਵਿੱਚ ਖੜੇ।
ਵਿੱਚ ਖੜੇ ਆ। ਇੱਕ ਸਰ, ਇਹਨੂੰ ਕੰਢੇ ਤੇ ਨਾ ਕਹੋ, ਤੁਸੀਂ ਸਾਨੂੰ ਲੈ ਆਏ ਹੋ ਇੱਥੇ, ਪਰ ਇੱਕ ਇਹ ਵਿੱਚ ਹੀ ਹੈ। ਹਾਂ, ਅਸੀਂ ਆਪਣੇ ਇੰਟਰਵਿਊ ਤਾਂ ਕਰ ਰਹੇ ਹਾਂ, ਪਰ ਦਿਲ ਹਥੇਲੀ ਤੇ ਰੱਖ ਕੇ ਲੱਗੇ ਹੋਏ ਹਾਂ ਕਿ ਜਾਨ ਬਚੇਗੀ, ਵਾਪਸ ਪਹੁੰਚਾਂਗੇ ਕਿ ਨਹੀਂ, ਇੰਟਰਵਿਊ ਰਿਲੀਜ਼ ਵੀ ਹੋਏਗੀ ਕਿ ਨਹੀਂ।
ਨਹੀਂ, ਗੋਡ ਬਲੈਸ you.
ਇਹ ਡਾਕਟਰ ਹੀ ਦੱਸ ਸਕਦਾ ਕਿੰਨੇ ਸਹਿਮੇ ਹੋਏ ਆ ਅਸੀਂ।
ਮੈਂ ਕਹਿੰਦਾ ਆਪਣੇ ਲੁਧਿਆਣੇ ਦੇ ਵਿੱਚ ਇੱਕ ਟ੍ਰੈਂਡ ਹੈ ਬਹੁਤ ਵੱਡਾ to go to destination places.
ਬਿਲਕੁਲ ਠੀਕ ਹੈ ਜੀ।
ਮੈਂ ਅੱਜ ਇਹ ਬੜੇ ਮਾਣ ਔਰ ਫਖਰ ਨਾਲ ਕਹਿਣਾ ਵੀ ਜਿਸ ਤਰ੍ਹਾਂ ਡਾਕਟਰ ਵਿਵੇਕ ਸੱਗੜ ਜੀ ਨੇ ਹੁਣੀ ਕੁਝ ਪੰਛੀਆਂ ਨੂੰ, ਡਕਸ ਨੂੰ you know depict ਕੀਤਾ ਵਿਦ ਨੇਮਸ।
ਜੀ ਜੀ
ਰੂਟੀਨ ਦੇ ਵਿੱਚ ਸਾਡੇ ਸਾਰੇ ਜਿੰਨੇ ਬੰਦੇ ਇੰਗਲੈਂਡ ਜਾਂਦੇ ਨੇ, ਉਹ ਰਿਵਰ ਟੇਮਸ ਦੇ ਜਾਂ ਹੋਰ ਰਿਵਰ ਸਾਈਡਸ ਤੇ ਜਾ ਕੇ ਬਤਕਾਂ ਦੀਆਂ, ਡਕਸ ਦੀਆਂ ਫੋਟੋਆਂ ਵੀ ਖਿੱਚਦੇ ਨੇ, ਪੰਛੀਆਂ ਦੀ ਵੀ ਖਿੱਚਦੇ ਨੇ, ਸਵੈਨਸ ਦੀਆਂ ਵੀ।
ਹੂੰ ਹੂੰ ਬਿਲਕੁਲ।
ਤੇ why not? ਉਹਨਾਂ ਨੂੰ ਇੱਥੇ ਕੀ ਹੈ? ਆਪਾਂ ਅਗਰ ਗੱਲ ਕਰ ਲਈਏ ਅੱਜ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਉਹ ਡਕਸ ਦੀ ਫੋਟੋਆਂ, ਉਹ ਜਿਹੜੇ ਵੀ ਪੰਛੀਆਂ ਦੀ ਫੋਟੋਆਂ, ਉਹ ਸਪੇਨ, ਯੂਰਪ, ਲੰਡਨ ਜਾ ਕੇ ਹੀ ਨਾ ਖਿੱਚੋ, ਇੱਥੇ ਵੀ ਖਿੱਚ ਮਿਲਦੀਆਂ ਹੈਗੀਆਂ। ਬਸ ਤੁਸੀਂ ਦੱਸਣ ਦੇ ਉਹ ਆਉਣ ਦੀ ਹਿੰਮਤ ਰੱਖੋ।
ਹਾਂ ਬਿਲਕੁਲ। ਔਰ ਨੇਚਰ ਡੇ ਤੇ, ਆਪਣਾ ਵਰਲਡ ਰਿਵਰਸ ਡੇ ਤੇ, ਜਿਹੜਾ ਦੋ ਹਜ਼ਾਰ ਚੌਵੀ ਦਾ ਵਰਲਡ ਰਿਵਰਸ ਡੇ ਦਾ ਥੀਮ ਹੈ ਵਾਟਰਵੇਜ਼ ਆਫ ਲਾਈਫ, ਉਹ ਇਹ ਡਿਪਿਕਟ ਕਰਦਾ ਹੈ ਵੀ ਜਿਹੜੀ ਰਿਵਰ ਹੈ ਉਹ ਇੱਕ ਲਾਈਫ ਲਾਈਨ ਹੈ ਹਿਊਮੈਨਿਟੀ ਦੀ।
ਜੀ ਬਿਲਕੁਲ ਠੀਕ ਹੈ।
It curtails to agriculture, it curtails to wildlife, it curtails to plantation, human ਪਾਣੀ ਬਿਨਾਂ।
ਸਭ ਤੋਂ ਪਹਿਲਾਂ ਤਾਂ human sir, ਪਾਣੀ ਤੋਂ ਬਿਨਾਂ ਤਾਂ ਆਪਣਾ ਜੀਵਨ ਹੀ ਸੰਭਵ ਨਹੀਂ।
ਤੋ ਅੱਜ ਸਾਨੂੰ ਪ੍ਰੀਜ਼ਰਵ ਕਰਨੀਆਂ ਚਾਹੀਦੀਆਂ ਨੇ ਰਿਵਰਸ।
ਜੀ
ਔਰ ਅਗਰ ਅਸੀਂ ਥੋੜਾ ਸਮਾਂ ਕੱਢ ਕੇ ਐਜ਼ ਕਮਿਊਨਿਟੀ ਤੋਂ, as citizens, because every state, every country, every city and every human will grow if the environment is good.
ਜੀ Very good.
ਅਗਰ ਵਾਤਾਵਰਨ ਚੰਗਾ, ਸਾਫ ਸੁਥਰਾ ਹੋਵੇ।
ਸਾਫ ਸੁਥਰਾ।
ਔਰ ਅੱਜ ਇਹ ਦਰਿਆ ਹੈ, ਹਜ਼ਾਰਾਂ ਸਾਲਾਂ ਤੋਂ ਦਰਿਆ ਚੱਲ ਰਿਹਾ ਆ ਸਤਲੁਜ ਦਾ। ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨਸ ਏ, ਅਸੀਂ ਉਹਨਾਂ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ ਵੀ ਤੁਸੀਂ ਸਹਿਮਤ ਸ਼ਾਮ ਨੂੰ ਰੈਸਟੋਰੈਂਟਸ, ਪਬਸ ਦੇ ਵਿੱਚ ਜਾਂਦੇ ਹੋ, enjoy your life, but spend your time, quality time, because you are blessed being citizens of Ludhiana to have so beautiful surroundings of River Satluj.
Nature.
ਅੱਜ ਅਸੀਂ ਡਾਕੂਮੈਂਟਰੀ ਫਿਲਮ ਵੀ ਰਿਲੀਜ਼ ਕੀਤੀ ਹੈਗੀ ਹੈ ਵਰਲਡ ਵਾਈਡ, ਜਿਹੜੀ YouTube ਤੇ ਹੈਗੀ ਹੈ। The documentary film aims to highlight River Satluj not only within the citizens of Ludhiana but all over Punjab and ਖਾਸ ਕਰ ਜਿਹੜੇ ਸਾਡੇ ਸਿਟੀਜ਼ਨਸ, ਸੌਰੀ, ਰੈਜ਼ੀਡੈਂਟਸ ਅਕ੍ਰੋਸ ਵੀ ਬੈਠੇ ਨੇ। ਇੱਕ ਮੈਂ ਤੁਹਾਡੇ ਇਸ ਮਹੱਤਵਪੂਰਨ ਚੈਨਲ ਰਾਹੀਂ ਇੱਕ ਬੜਾ ਸੁਚੱਜਾ ਸੰਦੇਸ਼ ਦੇਣਾ ਚਾਹੁੰਦਾ ਹਾਂ ਵੀ ਸਿਟੀਜ਼ਨਸ ਆਫ LUDHIANA ਨੂੰ ਵੀ ਅਸੀਂ ਪਿਛਲੇ ਸਾਲ natural beach of LUDHIANA, ਜਿਹਦਾ ਇੱਕ ਬਹੁਤ ਵੱਡਾ ਪ੍ਰੋਜੈਕਟ, ਜਿਹੜੀ ਕਿ ਵੀ ਅਸੀਂ ਸਤਲੁਜ ਦੇ ਕੰਢੇ ਇਹਨੂੰ ਬੇਸ ਬਣਾ ਕੇ, with the permission of administration, with the permission of Punjab Tourism, ਇਹਨੂੰ ਟੂਰਿਜ਼ਮ ਸਪੌਟ ਨੂੰ ਅਸੀਂ ਪ੍ਰਮੋਟ ਕੀਤਾ।
ਜੀ okay, very good, Okay,
I would not say we that ਇਹ ਇਹਨੂੰ ਆਪਾਂ ਗੋਆ ਦੀ ਬੀਚ ਸਮਝ ਲਈਏ, ਬਟ ਕਿਸੇ ਗੋਆ ਦੀ ਬੀਚ ਤੋਂ ਘੱਟ ਵੀ ਨਹੀਂ।
ਬਿਲਕੁਲ ਠੀਕ, ਘੱਟ ਵੀ ਨਹੀਂ ਹੈ, ਬਿਲਕੁਲ, ਬਹੁਤ ਅੱਛੇ,
ਲੇਕਿਨ ਅਨਫੋਰਚੂਨੇਟ ਪਾਰਟ is that ਸਾਡੇ ਜਿਹੜੇ LUDHIANA ਦੇ ਸਿਟੀਜ਼ਨਸ ਨੇ, ਉਹਨਾਂ ਨੂੰ ਇਸ ਬਾਰੇ ਅਵੇਅਰਨੈਸ ਨਹੀਂ ਹੈਗੀ।
ਹਜੇ ਵੀ ਨਹੀਂ ਹੈ,
ਮੈਂ ਤੁਹਾਨੂੰ ਹੁਣ ਵੀ ਇਹ ਦੱਸਣਾ ਚਾਹੁੰਦਾ, ਇੱਕ ਸਾਲ ਪਹਿਲਾਂ ਅਸੀਂ ਇਸ ਨੂੰ ਕੀਤਾ ਸੀਗਾ, ਜਿਸ ਤੇ ਪਿਕਚਰ ਵੀ ਬਹੁਤ ਵੱਡੇ ਪੱਧਰ ਤੇ, step to promote Punjab tourism.
ਬਿਲਕੁਲ ਠੀਕ ਹੈ।
ਇਹ ਜਿਹੜੇ ਹੈਗਾ ਇਹ ਪੈਟਰਨ ਜਿਹੜਾ ਅੱਜ ਮੈਂ ਦੱਸਣਾ ਚਾਹੁੰਦਾ, ਕੁਦਰਤੀ ਮੈਂ ਇਹ ਇਸ ਕਰਕੇ ਲੈ ਕੇ ਆਇਆ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਕਵੀ ਔਰ ਨਾਮੀ ਲੇਖਕ ਸਾਡੇ ਸੂਬੇ ਦੇ, ਭਾਰਤ ਦੇਸ਼ ਦੇ, ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ, ਜੋ ਸਾਡੇ ਵਿੱਚ ਨਹੀਂ ਰਹੇ, ਇਹ ਉਹਨਾਂ ਨੇ ਆਪਣੇ ਹੱਥ ਨਾਲ ਪਿਆਰ ਦੇ ਸ਼ਬਦ ਮੈਨੂੰ ਲਿਖੇ ਸੀ, ਜਿਹੜੇ ਕਿ ਮੈਂ ਅੱਜ ਪੜ੍ਹਨਾ ਚਾਹੁੰਦਾ।
ਸੁਰਜੀਤ ਪਾਤਰ ਨਹੀਂ ਰਹੇ, ਬਿਲਕੁਲ, ਵਾਹ ਵਾਹ, ਬਿਲਕੁਲ
ਪਿਆਰੇ ਹਰਪ੍ਰੀਤ ਸੰਧੂ ਲਈ ਸਹੁੰ ਭਰਿਆ ਦੁਆਵਾਂ, ਜਿਸ ਦਾ ਹਰ ਪਲ ਪੰਜਾਬ ਦੀ ਸੁੰਦਰਤਾ ਨੂੰ ਦਰਸਾਉਂਦਾ, ਪੰਜਾਬ ਦਾ ਹਰ ਸੋਹਣਾ ਬਣਾਉਣ ਦੀ ਸਮਰੱਥ ਹੈ। ਕੁਦਰਤ ਕੁਦਰਤ ਨੇ ਇਸ ਨੂੰ ਉੱਦਮ, ਕਲਾ ਅਤੇ ਸਮਝ ਬਖਸ਼ੀ ਹੈ ਤੇ ਹਰਪ੍ਰੀਤ ਹਰ ਪਲ ਕੁਦਰਤ ਦਾ ਪਿਆਰ, ਸਤਿਕਾਰ ਤੇ ਕਰਿਸ਼ਮਾ ਰਹਿੰਦਾ ਹੈ।
ਜੀ
ਔਰ ਬੜੇ ਮਾਣ ਦੀ ਗੱਲ ਹੈ ਵੀ ਲੁਧਿਆਣੇ ਦੇ ਲੋਕਾਂ ਨੂੰ ਜਿਸ ਜਗ੍ਹਾ ਦਾ ਨਹੀਂ ਪਤਾ, ਉਸ ਨੂੰ ਉਜਾਗਰ ਸਤਲੁਜ ਦੇ ਕੰਢੇ ਤੋਂ,
ਜੀ, ਵਾਹ
ਔਰ ਇਸ ਵਿੱਚ ਅਸੀਂ ਸਾਰੇ ਵਸਨੀਕਾਂ ਨੂੰ ਇਨਵੋਲਵ ਕੀਤਾ।
ਜੀ, ਬਿਲਕੁਲ ਠੀਕ ਹੈ
ਤੇ ਮੈਂ ਤਾਂ ਇਹਦੇ 'ਚ ਇਹ ਕਹੂੰਗਾ, the short documentary film the Sat River Satluj, Profoundness of the Nature, aims in projecting the scenic locations of River Satluj adjacent to Ludhiana. And ਅਸੀਂ ਰਿਕੁਐਸਟ ਕਰਾਂਗੇ ਸਾਰਿਆਂ ਨੂੰ ਵੀ ਤੁਸੀਂ ਸਮੇਂ-ਸਮੇਂ ਤੇ ਆ ਕੇ, ਔਰ ਖਾਸ ਕਰ ਇੰਸਟੀਟਿਊਸ਼ਨ, ਸਕੂਲਸ, ਕਾਲਜਸ ਨੂੰ ਵੀ।
ਜੀ, ਇਸ
ਔਰ ਅਸੀਂ ਇਸ ਤੋਂ ਇਲਾਵਾ ਇਹ ਜਿਹੜੀ ਡਾਕੂਮੈਂਟਰੀ ਫਿਲਮ ਹੈਗੀ ਹੈ, ਇਹ ਸਾਰੇ LUDHIANA ਦੇ ਤੁਹਾਡੇ ਚੈਨਲ ਰਾਹੀਂ, LUDHIANA ਦੇ ਪਬਲਿਕ ਰਿਲੇਸ਼ਨ ਰਾਹੀਂ ਅਸੀਂ ਇਹਨੂੰ ਸਾਰਿਆਂ ਤੱਕ ਪਹੁੰਚਾਵਾਂਗੇ, so that this beautiful you know the banks of river Sutlej.
ਬਿਲਕੁਲ,
ਅਗਰ ਆਪਾਂ ਇੱਕ ਹੋਰ ਦੇਖੀਏ, ਇਹੀ ਜਿਸ ਤਰ੍ਹਾਂ ਅੱਜ ਸੰਡੇ ਹੈਗਾ, ਅੱਜ ਤਾਂ ਅਸੀਂ ਖਾਸ ਕਰਕੇ ਥੀਮ ਜਿਹੜਾ ਵਰਲਡ ਰਿਵਰਸ ਡੇ ਦਾ ਕਰਕੇ ਆਏ ਹਾਂ ਇੱਥੇ, ਕਿਉਂਕਿ ਅਸੀਂ ਡਾਕੂਮੈਂਟਰੀ ਫਿਲਮ ਵੀ ਇੱਥੇ ਰਿਲੀਜ਼ ਕੀਤੀ ਹੈ, ਪਿਕਟੋਰੀਅਲ ਵਰਕ ਵੀ ਇੱਥੇ ਰਿਲੀਜ਼ ਕੀਤਾ ਆ।
ਵਾਹ,
ਨਹੀਂ ਤਾਂ ਵੀਕਐਂਡਸ ਤੇ ਤੁਸੀਂ ਯੂਰਪ ਕਿਸੇ ਵੀ ਕੰਟਰੀ ਜਾਓ, ਫੈਮਿਲੀਜ਼ ਗੋ ਅਕ੍ਰੋਸ।
ਬਿਲਕੁਲ ਠੀਕ ਹੈ।
ਤੇ ਮੈਨੂੰ ਤੁਸੀਂ ਦੱਸੋ, ਤੁਸੀਂ ਤਾਂ ਆਪ, ਅਸੀਂ ਤੁਹਾਡੇ ਰਿਣੀ ਆ ਵੀ ਤੁਸੀਂ ਆਪ ਇਸ ਅਰਲੀ ਮਾਰਨਿੰਗ ਉੱਠ ਕੇ ਆਏ ਹੋ ਵੀ ਇਹ ਸੰਡੇ ਵਾਲੇ ਦਿਨ।
ਸੰਡੇ ਵਾਲੇ ਦਿਨ
ਹਾਂ, ਪੂੜੀਆਂ ਛੋਲੇ ਛੱਡ ਕੇ।
ਛੱਡ
ਬਿਲਕੁਲ, ਇਹ ਤੁਹਾਡੇ ਨਾਲ ਮੈਂ ਬਿਲਕੁਲ ਸਹਿਮਤ ਹਾਂ ਜੀ। ਤੇ ਮੈਂ ਇਹੀ ਕਹਿਣਾ ਵੀ ਅਸੀਂ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਕਰਦੇ ਹਾਂ ਸਾਰਿਆਂ ਨੂੰ, ਇਹ ਚੈਨਲ ਪਹੁੰਚਾਓ, ਸੋ that at least ਇੱਥੇ ਲੋਕਾਂ ਦੀ ਫੁੱਟਫਾਲ ਵਧੇ, Because nature.
ਜੀ ਬਿਲਕੁਲ। Sir, ਇੱਥੇ ਆਉਣ ਲਈ ਕੋਈ ਇਸੇ ਤਰੀਕੇ ਦੀ ਕੋਈ ਪਰਮਿਸ਼ਨ, ਕੋਈ ਲਾਇਸੈਂਸ ਵਗੈਰਾ ਤਾਂ ਨਹੀਂ ਚਾਹੀਦਾ ਜਿਵੇਂ ਤੁਸੀਂ?
ਨਹੀਂ, there is no permission ਜੀ, because ਜਦੋਂ ਤੁਸੀਂ ਇੱਕ,
ਓਕੇ, ਕਿਉਂਕਿ ਬਹੁਤ ਸਾਰੇ ਲੋਕੀ ਇਹ ਵੀ ਸ- ਸ਼ਾਇਦ ਹੈਜ਼ੀਟੇਟ ਕਰ ਜਾਂਦੇ ਆ।
ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਕੀ ਪਰਮਿਸ਼ਨ ਕਿਤੇ ਇੰਡੀਆ ਦੇ ਵਿੱਚ natural locations across the world ਚਲੇ ਜਾਓ, ਜਿੱਥੇ ਵੀ ਨੇਚਰ ਪ੍ਰੀਜ਼ਰਵਡ ਆ, ਉੱਥੇ ਅਗਰ ਕੋਈ ਵਾਈਲਡ ਲਾਈਫ ਦੀ ਹੈ ਤਾਂ ਉੱਥੇ ਹੈ, because this is not a wild life area marked, so you can go.
ਜੀ, ਓਕੇ, ਬਿਲਕੁਲ ਠੀਕ ਹੈ, ਬਿਲਕੁਲ
ਇਸ ਤੋਂ ਇਲਾਵਾ ਇਹੀ ਜਿਹੜਾ ਸਤਲੁਜ ਦਾ ਕੰਢਾ ਅੱਗੇ ਜਾ ਕੇ ਸਤਲੁਜ ਦੇ ਪੁਲ ਦੇ ਥੱਲੇ ਦੀ ਇਹ ਪਿੰਡ ਖਹਿਰਾ ਬੇਟ ਟੱਚ ਕਰਦਾ, ਜਿਹੜਾ ਕਿ ਅਸੀਂ ਤੁਹਾਨੂੰ ਹੋਰ ਪੰਦਰਾਂ ਵੀਹ ਦਿਨਾਂ ਨੂੰ ਰਿਕੁਐਸਟ ਕਰਾਂਗੇ, ਕਿਉਂਕਿ ਅਸੀਂ ਖਹਿਰਾ ਬੇਟ ਨੂੰ ਇੱਕ ਬਹੁਤ ਖੂਬਸੂਰਤ ਟੂਰਿਜ਼ਮ ਸਾਈਟ ਜਿਹੜੀ ਸਾਰਿਆਂ ਦੇ ਸਿੰਕਤਾ ਕਰ ਰਹੇ ਹਾਂ।
ਜੀ ਜੀ ਜੀ
ਔਰ ਇਹਦੇ ਲਈ ਮੈਂ ਖਾਸ ਕਰਕੇ thanks ਕਰੂੰਗਾ ਮਿਸਟਰ ਸੰਜੀਵ ਅਰੋੜਾ, ਮੈਂਬਰ ਪਾਰਲੀਮੈਂਟ ਰਾਜ ਸਭਾ, ਜਿਨ੍ਹਾਂ ਨੇ ਆਪਣੀ ਕੰਟਰੀਬਿਊਸ਼ਨ ਗ੍ਰਾਂਟ ਚੋਂ ਉਸ ਟੂਰਿਜ਼ਮ ਸਾਈਟ ਲਈ ਬਹੁਤ ਵੱਡਾ ਸਟੈਪ ਲਿਆ ਆ।
ਵੈਰੀ
ਇਹ ਇਨੀਸ਼ੀਏਟਿਵ ਉਹਨਾਂ ਨੇ ਗਵਰਨਮੈਂਟ ਵੱਲੋਂ ਕਰਵਾਇਆ ਆ।
ਜੀ
ਤੇ ਇਸ ਤੋਂ ਇਲਾਵਾ ਜਿਹੜਾ ਪਾਣੀ ਰਿਵਰ ਦਾ ਹੈਗਾ ਆ, ਅੱਜ ਸਾਨੂੰ ਲੋੜ ਆ ਜੇ ਉਹਨੂੰ ਅਸੀਂ ਸਾਫ਼ ਰੱਖਦੇ ਹਾਂ, because ਉਹ ਸਾਡੇ ਫਿਸ਼ਰੀਜ਼ ਲਈ, ਸਾਡੇ ਸੀਨਿਕ ਸਪੌਟਸ ਲਈ, ਇਸ ਤੋਂ ਇਲਾਵਾ ਐਗਰੀਕਲਚਰ ਲਈ ਮੈਕਸਿਮਮ ਯੂਜ਼ ਹੁੰਦਾ। ਮੈਂ ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਵਰਲਡ ਰਿਵਰਸ ਡੇ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ।
ਜੀ, thank you sir. ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਇੱਕ ਹੋਟਲਰ ਵੀ ਹੈਗੇ ਆ ਔਰ ਉਹ ਵੀ ਇਦਾਂ ਦੇ ਨੇਚਰ ਲਵਰ ਹੋ ਸਕਦੇ ਔਰ ਸਵੇਰੇ ਸਵੇਰੇ ਛੇ ਵਜੇ ਪਹੁੰਚੇ ਹੋਏ ਰਿਵਰ ਦੇ ਵਿੱਚ ਔਰ ਫੋਟੋਗ੍ਰਾਫੀ ਕਰਦੇ ਸਾਨੂੰ ਇੱਥੇ ਹੀ ਮਿਲੇ। ਸੋ ਸਰ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਸ਼ਿਕ ਥਾਪਰ ਹੈਗਾ ਤੇ ਐਜ਼ ਇਹਨਾਂ ਨੇ ਕਿਹਾ, ਅ, ਸੰਧੂ ਸਾਹਿਬ ਨੇ ਤੇ ਡਾਕਟਰ ਸਾਹਿਬ ਨੇ, we have to be very very conscious of the rivers ਜਿਹੜੀ ਸਾਡੀਆਂ ਹੈਗੀਆਂ ਤੇ these are waterways of life, ਤੇ it is very important ਕਿ ਜਿਹੜੀ ਸਾਡੀ ਨੈਕਸਟ ਜਨਰੇਸ਼ਨ ਹੈਗੀ, ਉਹਨਾਂ ਨੂੰ ਰਿਵਰ ਤੇ ਲੈ ਕੇ ਆਉਣਾ, ਸਪੈਸ਼ਲੀ ਸਕੂਲ ਟ੍ਰਿਪਸ ਵਗੈਰਾ ਆਰਗੇਨਾਈਜ਼ ਕਰਨੀਆਂ ਚਾਹੀਦੀਆਂ ਅ, ਲੋਕਾਂ ਨੂੰ, ਕਾਲਜਸ ਨੂੰ, ਸਕੂਲਸ ਨੂੰ।
ਜੀ ਜੀ ਜੀ
ਅ, ਸਿਰਫ ਜੇ ਫੁੱਟਫਾਲ ਹੀ ਹੋ ਜਾਏ ਇੱਥੇ ਨੈਕਸਟ ਜਨਰੇਸ਼ਨ ਦੀ, ਉਹਨਾਂ ਨੂੰ ਪਤਾ ਹੀ ਲੱਗ ਜਾਏ ਕਿ ਇੱਥੇ ਜਗ੍ਹਾ ਇਸ ਤਰ੍ਹਾਂ ਦੀ, automatically they are well you know organized enough to understand ਕਿ ਕਿੱਦਾਂ ਆਪਾਂ ਕੀ ਕਰਨਾ ਹੈ।
ਹਾਂ, ਬਿਲਕੁਲ, ਇਹ ਬਹੁਤ ਅੱਛਾ ਪਿਕਨਿਕ ਸਪੌਟ ਬਣ ਜਾਂਦਾ।
ਹਾਂਜੀ, ਮੈਨੂੰ ਵੀ ਜੀ ਕੋਵਿਡ ਦੇ ਬਾਅਦ ਦੀ ਗੱਲ ਹੈ, ਡਾਕਟਰ ਸਾਹਿਬ ਤੇ ਮੈਂ ਇਕੱਠੇ ਹੋ ਕੇ ਆਉਂਦੇ ਹੁੰਦੇ ਸੀਗੇ, ਬਰਡਸ ਕਰਕੇ ਆਉਂਦੇ ਸੀਗੇ।
ਤੁਸੀਂ ਕਦ ਤੋਂ ਆ ਰਹੇ ਹੋ ਇੱਥੇ?
ਬਰਡਸ ਦਾ ਸ਼ੌਕ ਹੈਗਾ, ਬਰਡ ਬਰਡ ਫੋਟੋਗ੍ਰਾਫੀ ਦਾ।
ਓਕੇ, ਸੋ ਫਿਰ ਤਾਂ ਬਰਡਸ ਨਾਲ ਦੋਸਤੀ ਹੋ ਗਈ ਹੋਣੀ ਇੱਥੇ, ਹੈ ਨਾ?
ਹਾਂਜੀ ਹਾਂਜੀ ਕਾਫੀ ਸਪੀਸ਼ੀਜ਼ ਆਉਂਦੀਆਂ ਤੇ ਬਾਹਰੋਂ ਵੀ ਆਉਂਦੀਆਂ, ਤਾਂ ਹੁਣ ਸੀਜ਼ਨ ਸ਼ੁਰੂ ਹੋਣ ਲੱਗਾ।
ਬਿਲਕੁਲ ਠੀਕ ਹੈ। ਤੇ ਕੀ ਨਵਾਂ ਤਜਰਬਾ ਕੀ ਰਿਹਾ ਅੱਜ ਤੱਕ ਦਾ, ਸਭ ਤੋਂ ਬੈਸਟ ਤਜਰਬਾ ਕੀ ਰਿਹਾ?
ਆ ਇੱਥੇ ਦੀ ਗੱਲ ਹੈ ਜੀ, ਇੱਥੇ ਬਰਡ ਇੱਕ ਹੁੰਦੇ ਸਪੂਨ ਬਿਲਸ, ਤੇ ਉਹ ਜ਼ਿਆਦਾ ਦਿਖਦੇ ਨਹੀਂ ਹੈਗੇ।
ਓਕੇ।
ਅੱਜ ਵੀ ਦੇਖੋ ਤਿੰਨ ਚਾਰ ਹੈਗੇ ਇੱਥੇ। ਉਹਨਾਂ ਦਾ ਫਲੌਕ ਕਰੀਬ ਤੀਹ ਬਰਡਸ ਦਾ ਇਕੱਠੇ ਇਸ ਇੱਥੇ ਦੇਖਿਆ ਸੀਗਾ, ਵਿਚ ਵਾਸ ਵੈਰੀ ਰੇਅਰ, ਤੇ that was a good experience over here.
So ਹੁਣ ਕੀ ਲੱਗਦਾ ਕਿ ਮਤਲਬ ਉਹ ਇੱਧਰ ਉੱਧਰ ਹੋ ਗਏ ਡਾਕਟਰ ਸਾਹਿਬ,
ਨਹੀਂ ਨਹੀਂ, ਉਹ ਇੱਥੇ ਦੇਖੋ, ਇਹ ਬਹੁਤ ਬੜਾ ਏਰੀਆ ਹੈ। ਇੱਥੇ ਹਿਊਮਨ ਇੰਟਰਵੈਂਸ਼ਨ ਤੋਂ ਬਾਅਦ ਜਿੱਥੇ ਜ਼ਿਆਦਾ ਐਕਟੀਵਿਟੀ ਹੋ ਜਾਂਦੀ, ਉਹਦਾ ਇੱਕ ਨੁਕਸਾਨ ਹੁੰਦਾ, ਬਰਡ ਉੱਥੇ ਨਹੀਂ ਰਹਿੰਦਾ।
ਸੈਗਰੀਗੇਟ ਹੋ ਗਏ? ਓਕੇ,
ਉਹ ਫਿਰ ਆਪਣੀ ਜਗ੍ਹਾ ਥੋੜ੍ਹੀ ਜਿਹੀ ਕਿਲੋਮੀਟਰ ਦੋ ਕਿਲੋਮੀਟਰ ਅੱਗੇ ਅੱਗੇ ਚੱਲ ਜਾਂਦਾ, ਅੱਗੇ ਚੱਲ।
ਅੱਗੇ ਪਿੱਛੇ ਅਸੀਂ ਦੇਖ ਰਹੇ ਹਾਂ ਇਸ ਰਿਵਰ ਦੇ ਵਿੱਚ ਸ਼ਿਪਿੰਗ ਕਿਸ਼ਤੀ ਵੀ ਹੈਗੀ ਹੈ।
ਕਿਸ਼ਤੀ ਵੀ, ਹਾਂ, ਮੋਸਟ ਪ੍ਰੋਬਬਲੀ ਇਹ ਫਿਸ਼ਿੰਗ ਕਰ ਰਹੇ ਹੋਣੇ ਜੀ, ਮੱਛੀਆਂ ਫੜ ਰਹੇ ਹੋਣੇ।
ਓਕੇ, Very good.
ਹਾਂ, ਦੇਖੋ ਦੇਖੋ ਮੈਂ ਇਹਦੇ ਤੇ ਇਹਨਾਂ ਦੇ ਦੋਨੋਂ ਦੇ ਗੱਲ ਦੇ ਨਾਲ ਇੱਕ ਐਡ ਕਰਨਾ ਚਾਹੁੰਦਾ ਕਿ ਆਪਣੀ ਫੁੱਟਫਾਲ ਤੇ ਵੱਧ ਜਾਏਗੀ, ਪਰ ਅਗਰ ਤੁਸੀਂ ਧਿਆਨ ਨਾਲ ਦੇਖੋ ਇੱਥੇ ਕਿੰਨਾ ਗੰਦ, ਪਲਾਸਟਿਕ ਦੇ ਲਿਫਾਫੇ।
ਤੇ ਮਤਲਬ ਹੋਰ ਕੀ ਕੀ ਇੱਥੇ ਦਾ ਨਜ਼ਾਰਾ ਰਿਹਾ ਅੱਜ ਤੱਕ ਦਾ ਤੁਹਾਡਾ? ਬਿਲਕੁਲ, ਮੈਂ ਵੀ ਉਹੀ ਕਹਿਣ ਲੱਗਿਆ ਸੀ, ਪਲਾਸਟਿਕ ਦੇ ਲਿਫਾਫੇ।
ਹਾਂ, ਸੋ ਜਦ ਤੱਕ ਆਪਾਂ ਇਹਨੂੰ ਮੇਨਟੇਨ ਨਹੀਂ ਕਰਾਂਗੇ Nature ਨੂੰ, ਇਹ ਹਾਂ ਹਾਂ ਇਹ ਰਿਸ਼ਿਕ ਦਾ ਜਿਹੜਾ ਕਹਿਣਾ ਹੈ ਕਿ ਵੀ ਜੇ ਸਕੂਲ ਦੇ ਬੱਚਿਆਂ ਨੂੰ ਲਿਆਓ ਤੇ ਸਕੂਲ ਦੇ ਬੱਚਿਆਂ ਨੂੰ ਇਹ ਮੇਰੇ ਖਿਆਲ ਉਹਨਾਂ ਦੇ ਵਿੱਚ ਜਜ਼ਬਾ ਜ਼ਿਆਦਾ ਹੋਏਗਾ ਕਲੀਨ ਰੱਖਣ ਦਾ।
ਆਓ ਪਰ ਡਿਸਪਲਿਨ 'ਚ। ਹਾਂ
ਉਹ ਜਿੱਦਾਂ ਵੱਡੇ ਇਨਸਾਨ ਬਣਨਗੇ, ਹਿਊਮਨ ਬੀਇੰਗਸ ਬਣਨਗੇ, ਫਿਰ ਇਸ ਚੀਜ਼ ਨੂੰ ਅੱਗੇ ਫੋਲੋ ਕਰਨਗੇ।
ਹਾਂ,
ਅਦਰਵਾਈਜ਼ ਅਸੀਂ ਕਈ ਵਾਰ ਸਵੇਰੇ ਆਉਂਦੇ ਹਾਂ ਇੱਥੇ, ਬੀਅਰ ਦੀਆਂ ਬੋਤਲਾਂ, ਸ਼ਰਾਬ ਦੀਆਂ ਬੋਤਲਾਂ।
ਮਤਲਬ ਇਹ ਉਹ ਉਸ ਡੈਸਟੀਨੇਸ਼ਨ ਦੇ ਹਿਸਾਬ ਨਾਲ ਤੁਸੀਂ ਆਈਡੀਆ ਦੇ ਰਹੇ ਹੋ, ਆਈਡੀਆ ਦੇ ਰਹੇ ਹੋ, ਮੈਂ ਨਹੀਂ ਕਹਿ ਰਿਹਾ, ਤੁਸੀਂ ਕੁਝ ਨਹੀਂ ਕਿਹਾ, ਤੁਸੀਂ ਕੁਝ ਨਹੀਂ ਕਿਹਾ।
ਹਾਂ, ਸੋ ਲੋਕੀ, ਹਾਂ, ਮੈਂ ਆਈਡੀਆ ਨਹੀਂ ਦੇ ਰਿਹਾ, ਮੈਂ ਮੈਂ ਆਈਡੀਆ ਨਹੀਂ ਦੇ ਰਿਹਾ, ਮੈਂ ਦੇ ਰਿਹਾ ਕਿ ਲੋਕੀ ਜੇ ਕਰਦੇ ਹੋ ਤਾਂ ਤੁਸੀਂ ਨਾਲ ਲੈ ਜਾਓ ਬੋਤਲ ਨੂੰ ਯਾਰ, ਕਿਉਂ ਇੱਥੇ ਛੱਡ ਕੇ ਜਾਂਦੇ ਹੋ?
ਹਾਂ, ਓਕੇ, ਅਸੀਂ ਉਲਟਾ ਸਮਝ ਗਏ।
ਹਾਂ।
ਉਹ ਕਹਿੰਦੇ ਨਾ ਜਿਹਨੂੰ
ਦੂਜਾ ਇੱਕ ਹੋਰ ਬੜਾ ਇੰਪੋਰਟੈਂਟ ਹੈ, ਆਪਾਂ ਪਾਣੀ ਦੀ ਗੱਲ ਕਰਦੇ ਹਾਂ, ਜਿਹੜੇ ਇਹ ਰਿਵਰਸ ਨੇ ਨਾ, ਇਹ ਹਾਈਵੇਜ਼ ਨੇ ਬਰਡ ਲਈ।
ਜੀ ਜੀ
ਜਿਹੜਾ ਬਰਡ ਆਂਦਾ ਨਾ, ਉਹ ਇਹਨਾਂ ਨੂੰ ਫੋਲੋ ਕਰਦਾ ਆਂਦਾ।
ਹਾਂ,
ਸੋ ਸਾਨੂੰ ਇਸ ਜਗ੍ਹਾ ਤੇ ਕਈ ਐਸੇ ਰੇਅਰ ਬਰਡ ਮਿਲੇ ਆ ਜਿਨ੍ਹਾਂ ਦੀ ਸ਼ਾਇਦ ਇੱਕੋ ਵਾਰ ਅੱਜ ਤੱਕ ਫਾਈਂਡਿੰਗ ਹੋਈ ਹੈ।
ਬਿਲਕੁਲ ਠੀਕ ਹੈ।
ਰਿਸ਼ਿਕ ਦੇ ਨਾਮ ਤੇ ਵੀ ਹੈ, ਮੇਰੇ ਨਾਮ ਤੇ ਵੀ ਹੈ।
ਮਤਲਬ ਤੁਸੀਂ ਉਹਨਾਂ ਨੂੰ ਆਪਣੇ ਨਾਮ ਤੇ ਦੇ ਦਿੱਤੇ।
ਨਹੀਂ, ਸਾਡੇ ਨਾਮ ਤੇ ਨਹੀਂ ਹੈ, ਮੇਰਾ ਮਤਲਬ ਕਿ ਵੀ ਉੱਥੇ ਫਾਈਂਡਿੰਗ ਹੀ ਅੱਜ ਤੱਕ LUDHIANA ਦੇ ਵਿੱਚ ਇੱਕੋ ਇੱਕੋ ਵਾਰ ਹੋਈ ਹੈ।
ਓਕੇ, ਵੈਰੀ ਗੁੱਡ।
ਹਾਂ, ਉਹ ਕਿਉਂਕਿ ਉਹ ਮਾਈਗ੍ਰੇਟ ਕਰਦੇ ਨੇ ਤੇ ਉਹ ਉਹਨਾਂ ਨੇ ਵੀ ਰੈਸਟ ਲੈਣਾ, ਕੁਝ ਖਾਣ ਪੀਣ ਨੂੰ ਮਿਲਦਾ, ਜਿੱਥੇ ਕਿ ਫਲੌਕ ਬਰਡਸ ਦਾ ਹੋਏਗਾ ਉਹਦੇ ਚ ਆ ਕੇ ਰਹਿੰਦੇ ਆ।
ਜੀ ਜੀ ਜੀ,
ਗਲਤੀ ਨਾਲ ਅਸੀਂ ਟਾਈਮ ਤੇ ਹੁੰਦੇ ਤੇ ਅਸੀਂ ਫੋਟੋ ਖਿੱਚ ਲੈਂਦੇ।
thank you sir, thank you ਤੁਹਾਡੇ ਤਿੰਨਾਂ ਦਾ ਜੀ, ਤੁਸੀਂ ਸਾਨੂੰ ਤਿੰਨਾਂ ਨੂੰ ਇੰਨੀ ਜਾਣਕਾਰੀ ਦਿੱਤੀ ਔਰ ਇੰਨਾ ਸਾਨੂੰ ਅੱਛਾ ਨਜ਼ਾਰਾ ਦਿਖਾਇਆ, ਨਹੀਂ ਤਾਂ ਅਸੀਂ ਬੈੱਡ ਤੇ ਉਹੀ ਸੁੱਤੇ ਰਹਿ ਜਾਂਦੇ ਤੇ ਅੱਜ ਫੇਰ ਇੱਕ ਦਿਨ ਹੋਰ ਸੂਰਜ ਨਿਕਲ ਜਾਂਦੇ।
ਨਹੀਂ ਨਹੀਂ, thank you ਤੁਹਾਡਾ ਤੁਸੀਂ। ਪਰ ਨਹੀਂ ਨਹੀਂ, ਪਰ ਹੁਣ ਪਰ ਤੁਹਾਨੂੰ ਇੱਕ ਚੀਜ਼ ਦੱਸਾਂ, ਇਹਦਾ ਬੈਨੀਫਿਟ ਕੀ ਹੋਣਾ?
ਜੀ ਸਰ,
ਛੋਲੇ ਭਟੂਰੇ ਹੁਣ ਜਾ ਕੇ ਖਾਣ ਦਾ ਸਵਾਦ ਹੋਰ ਹੋਣਾ ਔਰ ਭੁੱਖ ਵੀ ਜ਼ਿਆਦਾ ਲੱਗਣੀ।
ਇਹ ਨਾ ਨਾ ਹੋਵੇ ਉਦੋਂ ਤੱਕ ਮੁੱਕ ਚੁੱਕਾ ਹੋਵੇ ਮਾਲ, ਮੁੱਕ ਚੁੱਕਾ, ਦੁਕਾਨ ਵਧਾ ਛੱਡੀ ਜੇ।
ਨਹੀਂ ਮੁੱਕਦਾ। ਲੈ ਤੁਹਾਡੇ ਲਈ ਸਪੈਸ਼ਲ ਬਣਾ ਕੇ ਦੇ ਦੇਣਗੇ।
ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਕਿ ਰਿਵਰ, ਜੀ ਹਾਂ, ਸਤਲੁਜ ਰਿਵਰ ਦੇ ਜਿਹੜਾ ਉਹ ਹੈਗਾ ਸਤਲੁਜ ਰਿਵਰ ਤੇ ਅਸੀਂ ਦੇਖ ਰਹੇ ਹਾਂ ਕਿ ਕਿੱਦਾਂ ਦੇ ਨਜ਼ਾਰੇ ਹੈ। ਵਾਕਈ ਹੀ ਉਹ ਕਹਿੰਦੇ ਆ ਕਿ ਜਿਵੇਂ ਜਿਹੜੇ ਸੀਨੀਅਰਸ ਸੀਗੇ ਉਹ ਇੱਕ ਕਹਾਵਤ ਕਹਿੰਦੇ ਹੁੰਦੇ ਸੀ, ਜੋ ਜਾਗਤ ਹੈ ਉਹ ਪਾਵਤ ਹੈ, ਜੋ ਸੋਵਤ ਹੈ ਉਹ ਖੋਵਤ ਹੈ। ਸੋ ਅਸੀਂ ਵੀ ਅੱਜ ਜਾਗ ਕੇ ਇੱਥੇ ਇੱਕ ਨਵਾਂ ਪਾਇਆ। ਸੋ ਅੱਜ ਵਰਲਡ ਰਿਵਰ ਡੇ ਤੇ ਡਾਕਟਰ ਸਾਹਿਬ ਨੇ ਇੱਕ ਡਾਕੂਮੈਂਟਰੀ ਵੀ ਰਿਲੀਜ਼ ਕੀਤੀ ਹੈ ਕਿ banks of river Sutlej Ludhiana. So ਇਹ ਸੀਗੀਆਂ ਲਾਈਵ ਤਸਵੀਰਾਂ LUDHIANA ਸਤਲੁਜ ਰਿਵਰ ਦੇ। ਬਿਲਕੁਲ ਕਹਿ ਲਓ, ਕਹਿਣ ਨੂੰ ਤਾਂ ਕੰਢੇ ਹੈ ਪਰ ਕੰਢੇ ਨਹੀਂ, ਇਹ ਉਹ ਜਗ੍ਹਾ ਹੈ ਜਿੱਥੇ ਜਦੋਂ ਪਾਣੀ ਆ ਜਾਂਦਾ ਤੇ ਪਾਣੀ ਇੱਥੇ ਵੀ ਹੁੰਦਾ ਔਰ ਅਸੀਂ ਇਹਨਾਂ ਨੇਚਰ ਲਵਰਸ ਦੇ ਲਈ thanks ਕਹਿੰਦੇ ਆ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ, ਸਾਨੂੰ ਇੰਨੀ ਵਧੀਆ ਕੁਦਰਤ ਦੇ ਨਜ਼ਾਰਿਆਂ ਨਾਲ ਅ, ਜਿਹੜਾ ਜ- ਰੂਬਰੂ ਕਰਵਾਇਆ। ਸੋ ਇਦਾਂ ਹੀ ਫਿਰ ਜ਼ਰੂਰ ਮਿਲਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।